ਸੂਬੇ ਵਿੱਚ ਫੈਲ ਰਹੇ ਨਸ਼ੇ ਖਿਲਾਫ ਪੰਜਾਬ ਸਰਕਾਰ ਦੇ ਹੁਕਮਾਂ ਤੇ ਮੱਦੇਨਜ਼ਰ ਡੀਜੀਪੀ ਪੰਜਾਬ ਗੌਰਵ ਯਾਦਵ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਅਤੇ ਨਸ਼ਿਆਂ ਖਿਲਾਫ ਸਖਤੀ ਵਰਤਣ ਦੀਆਂ ਜਾਰੀ ਹਦਾਇਤਾਂ ਨੂੰ ਦੇਖਦਿਆਂ ਜ਼ਿਲ੍ਹਾ ਪੁਲਿਸ ਮੁਖੀ ਬਠਿੰਡਾ ਦੀਪਕ ਪਾਰਕ ਦੇ ਆਦੇਸ਼ਾਂ ਮੁਤਾਬਕ ਅੱਜ ਤਲਵੰਡੀ ਸਾਬੋ ਵਿਖੇ ਪੁਲਿਸ ਨੇ ਪਿੰਡ ਸਿੰਘੋ ਵਿਖੇ ਤਲਾਸ਼ੀ ਅਭਿਆਨ ਚਲਾਉਂਦਿਆਂ ਘਰਾਂ ਅਤੇ ਵਾਹਨਾਂ ਦੀ ਤਲਾਸ਼ੀ ਲਈ ਅਤੇ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ 'ਚ ਵੀ ਲਿੱਤਾ ਗਿਆ। ਪੁਲਿਸ ਵੱਲੋਂ ਮੁਹੱਈਆ ਜਾਣਕਾਰੀ ਮੁਤਾਬਕ ਉਕਤ ਤਲਾਸ਼ੀ ਅਭਿਆਨ ਡੀਐਸਪੀ ਤਲਵੰਡੀ ਸਾਬੋ ਸ੍ਰੀ ਰਜੇਸ਼ ਸਨੇਹੀ ਅਤੇ ਅੱਧੀ ਦਰਜਨ ਥਾਣਿਆਂ ਦੇ ਥਾਣਾ ਮੁਖੀਆਂ ਵੱਲੋਂ ਤੋਂ ਇਲਾਵਾ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਉਹਨਾਂ ਦੱਸਿਆ ਕਿ ਪਿੰਡ ਸਿੰਘੋ ਨੂੰ ਨਾਕਾਬੰਦੀ ਕਰਕੇ ਤਲਾਸ਼ੀ ਮੁਹਿੰਮ ਚਲਾਈ ਗਈ। ਡੀਐਸਪੀ ਤਲਵੰਡੀ ਸਾਬੋ ਰਜੇਸ਼ ਸਨੇਹੀ ਨੇ ਦੱਸਿਆ ਕਿ ਉਕਤ ਤਲਾਸ਼ੀ ਅਭਿਆਨ ਤਹਿਤ ਪਿਛਲੇ ਸਮਿਆਂ 'ਚ ਨਸ਼ਾ ਤਸਕਰੀ ਦਾ ਸ਼ਾਮਲ ਰਹੇ ਕਈ ਵਿਅਕਤੀਆਂ ਦੇ ਘਰਾਂ ਦੇ ਨਾਲ-ਨਾਲ ਸ਼ੱਕੀ ਘਰਾਂ ਤੇ ਅੰਦਰ ਵੀ ਤਲਾਸ਼ੀ ਮੁਹਿੰਮ ਚਲਾਈ ਗਈ। ਉਹਨਾਂ ਕਿਹਾ ਕਿ ਇਲਾਕੇ ਅੰਦਰ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦਿੱਤਾ ਜਾਵੇਗਾ ਅਤੇ ਜੇਕਰ ਅਜਿਹੀ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਸੰਬੰਧਿਤ ਵਿਅਕਤੀ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਉਹਨਾਂ ਆਮ ਵਿਅਕਤੀਆਂ ਨੂੰ ਅਪੀਲ ਕੀਤੀ ਕਿ ਨਸ਼ਾ ਤਸਕਰਾਂ ਖਿਲਾਫ ਜਾਣਕਾਰੀ ਮੁਹੱਈਆ ਕਰਵਾਉਣ। ਜਾਣਕਾਰੀ ਦੇਣ ਵਾਲੇ ਦਾ ਨਾਂ ਅਤੇ ਪਤਾ ਗੁਪਤ ਰੱਖਿਆ ਜਾਵੇਗਾ। ਤਲਵੰਡੀ ਸਾਬੋ ਤੋਂ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਰੇਸ਼ਮ ਸਿੰਘ ਦਾਦੂ ਦੀ ਖਾਸ ਰਿਪੋਰਟ।
ਸਰ, ਜਿਹੜਾ ਅੱਜ ਆਪਰੇਸ਼ਨ ਅਭਿਆਨ ਚਲਾਇਆ ਹੋਇਆ, ਕਿਸ ਕਰਕੇ ਚਲਾਇਆ, ਕੀ ਕਾਰਨ ਕਰਕੇ ਚਲਾਇਆ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਜੀ ਦੇ ਹੁਕਮਾਂ ਦੇ ਅਨੁਸਾਰ ਇਹ ਅੱਜ ਈਗਲ 4 ਆਪਰੇਸ਼ਨ ਜਿਹੜਾ ਹੈਗਾ, ਇਹ ਜਿਹੜਾ ਚਲਾਇਆ ਗਿਆ ਹੈਗਾ, ਇਹ ਸਰਚ ਅਭਿਆਨ ਹੈਗਾ ਤੇ ਕਾਸੋ ਆਪਰੇਸ਼ਨ ਹੈ ਇਹ। ਇਹਦੇ ਵਿੱਚ ਜਿਹੜੇ ਹੈਗੇ ਆ, ਪਹਿਲਾਂ ਵੀ ਤਿੰਨ ਈਗਲ 1, 2, 3 ਜਿਹੜੇ ਹੈਗੇ ਆਪਰੇਸ਼ਨ ਕੀਤੇ ਜਾ ਚੁੱਕੇ ਆ, ਜਿਹਦੇ ਵਿੱਚ ਵੀ ਜਿਹੜੇ ਹੈਗੇ ਆ ਵੱਖ-ਵੱਖ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੇ ਬਦਨਾਮ ਅਨਸਰ ਹੈ ਜਾਂ ਮਾੜੇ ਅਨਸਰ ਹੈਗੇ ਆ, ਜਿਹੜੇ ਨਸ਼ੇ ਪੱਤੇ ਨੂੰ ਵੇਚਦੇ ਆ, ਉਹਨਾਂ ਤੇ ਜਿਹੜੀਆਂ ਰੇਡਾਂ ਕੀਤੀਆਂ ਗਈਆਂ। ਇਹਦਾ ਜਿਹੜਾ ਹੈਗਾ ਮਤਲਬ ਮਕਸਦ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਜਿਹੜਾ ਹੈਗਾ, ਇਹ ਨਸ਼ੇ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਹੈਗਾ। ਤੇ ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਸਖਤ ਹੁਕਮ ਹੈਗੇ ਆ ਵੀ ਨਸ਼ੇ ਵੇਚਣ ਵਾਲੇ ਕਿਸੇ ਵੀ ਬੰਦੇ ਨੂੰ ਜਿਹੜਾ ਹੈਗਾ ਉਹ ਬਖਸ਼ਿਆ ਨਾ ਜਾਵੇ।
ਸਰ, ਹੁਣ ਤੱਕ ਕਿਸੇ ਅਭਿਆਨ ਦੇ ਵਿੱਚ ਮਿਲਿਆ ਕਿਸੇ ਕੋਲੋਂ ਕੁਝ ਜੀ?
ਨਹੀਂ, ਇਹਦੇ ਵਿੱਚ ਸਰਚ ਅਭਿਆਨ ਚੱਲ ਰਿਹਾ ਹੈਗਾ। ਇਹਦੇ ਵਿੱਚ ਅਸੀਂ ਬੰਦੇ ਆਇਡੈਂਟੀਫਾਈ ਕੀਤੇ ਹੋਏ ਹੈਗੇ ਆ ਜਿਹੜੇ ਨਸ਼ਾ ਸਮਗਲਰ ਹੈਗੇ ਆ। ਇਹ ਵੱਖ-ਵੱਖ ਬੇਸਿਸ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਆਇਡੈਂਟੀਫਾਈ ਕੀਤਾ ਹੈ ਤੇ ਉਹਦੇ ਤੇ ਰੇਡਾਂ ਕੀਤੀਆਂ ਜਾ ਰਹੀਆਂ। ਬਾਕੀ ਹੋਰ ਵੀ ਜਿਹੜਾ ਹੈਗਾ ਸਾਰੇ ਪਿੰਡ ਦੇ ਵਿੱਚ ਜਿਹੜਾ ਹੈਗਾ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਤੇ ਜੇ ਕੋਈ ਮਿਲੂਗਾ ਤੁਹਾਨੂੰ ਦੱਸਾਂਗੇ ਫਿਰ।
ਸਰ, ਜਿਹੜਾ ਸਰਚ ਅਭਿਆਨ ਚਲਾਇਆ, ਇਹਦੇ ਵਿੱਚ ਕਿੰਨੇ ਮੁਲਾਜ਼ਮ ਨੇ ਤੁਹਾਡੇ ਤੇ ਲੇਡੀ ਕਾਂਸਟੇਬਲ ਵੀ ਹੈ ਤੁਹਾਡੇ ਨਾਲ?
ਇਹਦੇ ਵਿੱਚ ਜਿਹੜਾ ਹੈਗਾ ਅੱਜ ਕਰੀਬ ਜਿਹੜਾ ਹੈਗਾ 125 ਦੇ ਕਰੀਬ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਅਸੀਂ ਡਿਪਿਊਟ ਕੀਤੇ ਹੈਗੇ ਆ, ਜਿਹੜੇ ਸਾਰੇ ਪਾਸਿਓਂ ਚੰਗੀ ਤਰ੍ਹਾਂ ਘੇਰਾਬੰਦੀ ਕਰਕੇ ਆਪਣਾ ਜਿਹੜਾ ਹੈਗਾ ਇਹ ਸਰਚ ਅਭਿਆਨ ਨੂੰ ਜਿਹੜਾ ਹੈਗਾ ਅੰਜਾਮ ਦੇ ਰਹੇ ਹੈਗੇ।
ਸਰ, ਤੁਸੀਂ ਇਧਰੋਂ ਅਭਿਆਨ ਸ਼ੁਰੂ ਕਰਿਆ ਗਿਆ, ਹੁਣ ਪਹਿਲੇ ਜਿਹੜੇ ਪਿੰਡ ਦੀਆਂ ਕਾਰਨਰ ਨੇ ਉਹਨਾਂ ਦੇ ਸਾਰੇ ਪਾਸੇ ਪੁਲਿਸ ਖੜਾਈ ਹੋਈ ਹੈ ਪਹਿਲਾਂ ਅਭਿਆਨ ਚਲਾਉਣ ਤੋਂ?
ਹਾਂ, ਇਹ ਚਾਰੋਂ ਪਾਸਿਓਂ ਜਿਹੜਾ ਹੈਗਾ ਜਿਹੜੀਆਂ ਇਹਨਾਂ ਦੀਆਂ ਹੱਦਬੰਦੀਆਂ ਹੈਗੀਆਂ ਜਾਂ ਜਿਹੜੇ ਮਤਲਬ ਪਿੰਡ ਦੇ ਵਿੱਚੋਂ ਨਿਕਲਣ ਵਾਲੇ ਰਸਤੇ ਹੈਗੇ ਆ, ਐਗਜ਼ਿਟ ਵਾਲੇ, ਉਹਨਾਂ ਤੇ ਜਿਹੜੀ ਹੈਗੀ ਫੋਰਸ ਲਾਈ ਹੈ। ਜਿਹੜੇ ਆਉਣ ਜਾਣ ਵਾਲੇ ਬੰਦਿਆਂ ਨੂੰ ਵੀ ਜਿਹੜੇ ਹੈਗੇ ਚੈੱਕ ਕਰ ਰਹੇ ਹੈਗੇ ਆ ਕਿ ਉਹਨਾਂ ਕੋਲ ਕੋਈ ਨਸ਼ਾ ਪੱਤਾ ਜਾਂ ਕੋਈ ਹੋਰ ਕਿਸੇ ਕਿਸਮ ਦੀ ਜਿਹੜਾ ਹੈਗਾ ਪਦਾਰਥ ਤਾਂ ਨਹੀਂ।